ਸਤਿ ਸ਼੍ਰੀ ਅਕਾਲ, ਮੈਂ Dr. Gouravjeet। ਇਹ ਵੀਡੀਓ ਕਿਰਤ ਨੂੰ ਸਮਰਪਿਤ ਹੈ। ਇਸ ਦੇ ਵਿੱਚ ਮੇਰੀ ਆਪਣੀ ਕਿਰਤ ਦੇ ਕੁਝ ਅੰਸ਼ ਨੇ ਤੇ ਦੁੱਧ ਦੇ ਸੰਬੰਧ ਦੇ ਵਿੱਚ ਹੈ ਇਹ, ਕਿਉਂਕਿ ਜਿਹੜਾ ਦੁੱਧ ਹੈ ਉਹ ਪੈਦਾ ਕਰਨਾ ਕੋਈ ਸੌਖਾ ਕੰਮ ਨਹੀਂ ਹੈਗਾ। ਤੇ ਉਂਝ ਤਾਂ ਮਾਰਕੀਟ ਦੇ ਵਿੱਚ ਲੱਖਾਂ ਲੀਟਰ ਦੁੱਧ ਰੋਜ਼ਾਨਾ ਨਕਲੀ ਵੀ ਬਣੀ ਜਾਂਦਾ ਤੇ ਇਸ ਤਰ੍ਹਾਂ ਨਕਲੀ ਪਨੀਰ, ਨਕਲੀ ਖੋਆ, ਨਕਲੀ ਆਈਸਕ੍ਰੀਮ, ਹੋਰ ਪਤਾ ਨਹੀਂ ਕੀ ਕੀ ਨਕਲੀ ਤਿਆਰ ਹੋ ਰਿਹਾ ਮਾਰਕੀਟ ਦੇ ਵਿੱਚ। ਪਰ ਜਿਹੜਾ ਅਸਲ ਸਹੀ ਦੁੱਧ ਹੈ ਉਹ ਪੈਦਾ ਕਰਨਾ ਕੋਈ ਸੌਖਾ ਨਹੀਂ। ਬਹੁਤ ਸਾਰੀ ਮਿਹਨਤ ਇਹਦੇ 'ਚ ਲੱਗਦੀ ਹੈ ਤੇ ਕੰਮ ਕਰਨ ਦੇ ਵਿੱਚ ਮੈਨੂੰ ਲੱਗਦਾ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਨੌਜਵਾਨੀ ਤੇ ਹਰ ਬੰਦਾ ਕਿਰਤ ਦੇ ਵਿੱਚ ਲੱਗਿਆ ਹੋਵੇ, ਕਿਉਂਕਿ ਗੁਰੂ ਨਾਨਕ ਦਾ ਪਹਿਲਾ ਹੀ ਇਹ ਫਲਸਫੇ ਦੇ ਵਿੱਚੋਂ ਉਪਦੇਸ਼ ਹੈ, ਕਿਰਤ ਕਰੋ ਫਿਰ ਨਾਮ ਜਪੋ, ਵੰਡ ਛਕੋ। ਜ਼ਰੂਰੀ ਹੈ ਕਿ ਹਰ ਬੰਦਾ ਆਪਣੇ ਜੋਗੀ ਕਿਰਤ ਕਰੇ, ਜਿੰਨੀ ਹੋ ਸਕਦੀ ਹੈ ਉਨੀ ਕਿਰਤ ਕਰੇ। ਤੇ ਕੰਮ ਦੇ ਸੰਬੰਧ ਦੇ ਵਿੱਚ ਕੋਈ ਕੰਮ ਵੱਡਾ ਜਾਂ ਛੋਟਾ ਨਹੀਂ ਹੁੰਦਾ। ਤੇ ਆਪਣਾ ਜਿਹੜਾ ਘਰ ਦਾ ਕੰਮ ਹੈ ਉਹਦੇ 'ਚ ਸਰਦਾਰੀ ਹੁੰਦੀ ਹੈ, ਉਹਦੇ 'ਚ ਇੱਕ ਸਕੂਨ ਹੁੰਦਾ ਬਈ ਇਹ ਕੋਈ ਵੀ ਚੀਜ਼ ਜੇ ਪੈਦਾ ਕਰੀ ਹੈ ਤਾਂ ਉਹ ਮੈਂ ਆਪਣੀ ਮਿਹਨਤ ਨਾਲ ਪੈਦਾ ਕਰੀ ਹੋਈ ਹੈ। ਤੇ ਦੁੱਧ ਦੀ ਕਿਰਤ ਤੇ ਜਿਹੜੇ ਬੰਦੇ ਬਹੁਤ ਸਾਰੇ ਪ੍ਰਸ਼ਨ ਕਰਦੇ ਨੇ ਬਈ ਇੰਨਾ ਮਹਿੰਗਾ ਦੁੱਧ ਹੋ ਗਿਆ, ਤਾਂ ਵੀਰ ਮੇਰਿਓ, ਜੇ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਦੁੱਧ ਕੋਈ ਮਹਿੰਗਾ ਨਹੀਂ ਹੈਗਾ, ਜਿੰਨੀ ਇਹਦੇ ਤੇ ਮਿਹਨਤ ਹੁੰਦੀ ਹੈ, ਜਿੰਨੀ ਇਹ 'ਤੇ ਕਿਰਤ ਹੁੰਦੀ ਹੈ, ਜਿੰਨਾ ਇਹਦੇ ਤੇ ਖਰਚਾ ਆਉਂਦਾ। ਤੇ ਜੇ ਇਹੀ ਦੁੱਧ ਪਿੰਡਾਂ ਦੇ ਵਿੱਚੋਂ ਨਿਕਲ ਗਿਆ, ਯਾਨੀ ਕਿ ਜੇ ਡੰਗਰ ਪਿੰਡਾਂ ਦੇ ਵਿੱਚੋਂ ਜਿਵੇਂ ਹੌਲੀ ਹੌਲੀ ਡੰਗਰ ਜਾਂ ਪਸ਼ੂ ਨਿਕਲਦੇ ਜਾ ਰਹੇ ਨੇ, ਤੇ ਉਹ ਹੌਲੀ ਹੌਲੀ ਜੇ ਬਿਲਕੁਲ ਹੀ ਨਿਕਲ ਗਏ ਤੇ ਇਹਨਾਂ ਦੇ ਉੱਪਰ ਵੀ ਕਬਜ਼ਾ ਕਾਰਪੋਰੇਟ ਦਾ ਹੋਣਾ, ਵੱਡੇ ਵੱਡੇ ਫਾਰਮ ਹੋਣੇ ਨੇ। ਜਿਵੇਂ ਪੈਟਰੋਲ ਤੇ ਡੀਜ਼ਲ ਦੇ ਰੇਟ ਪਹਿਲਾਂ ਸਰਕਾਰ ਦੇ ਕੰਟਰੋਲ ਦੇ ਵਿੱਚ ਹੁੰਦੇ ਸੀ, ਸਰਕਾਰ ਉਹਨਾਂ ਤੇ ਨਿਯੰਤਰਣ ਰੱਖਦੀ ਹੁੰਦੀ ਸੀ, ਪਰ ਜਿਉਂ ਹੀ ਇਹ ਸਰਕਾਰ ਦੇ ਨਿਯੰਤਰਣ ਚੋਂ, ਉਹਦੇ ਕੰਟਰੋਲ ਚੋਂ ਬਾਹਰ ਹੋ ਗਏ ਤੇ ਕੰਪਨੀਆਂ ਦੇ ਆਪਦੇ ਰੇਟ ਹੋ ਗਏ। ਇਹੀ ਕੰਮ ਦੁੱਧ ਦੇ ਵਿੱਚ ਹੋਣਾ ਕਿਸੇ ਸਮੇਂ 'ਚ। ਜੇ ਪਸ਼ੂ ਧਨ ਆਪਣੇ ਹੱਥੋਂ ਨਿਕਲ ਗਿਆ ਤਾਂ ਇਹਦਾ ਰੇਟ ਵੀ ਫਿਰ ਆਪਣੀ ਮਰਜ਼ੀ ਮੁਤਾਬਕ ਨਹੀਂ ਹੋਣਾ। ਤਾਂ ਇਸ ਕਰਕੇ ਜਿਹੜੇ ਬੰਦੇ ਚੰਗਾ ਦੁੱਧ ਪੈਦਾ ਕਰ ਰਹੇ ਨੇ ਉਹਨਾਂ ਦੀ ਕਦਰ ਕਰਿਆ ਕਰੋ ਤੇ ਉਹਨਾਂ ਨੂੰ ਬਣਦਾ ਮੁੱਲ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।